ਆ ਕਣਕ ਵੀ ਹੈ ਤਾਂ।
ਥੋੜੀ ਬਹੁਤੀ ਕਣਕ ਵੀ ਹੈ।
ਰੋੜੀ ਕੋਲੋਂ ਮਿਲਿਆ ਉਹ ਕਿੱਕਰਾਂ ਤੋਂ। ਹੈ ਚੋਰ ਹੁਣ ਭੱਜ ਗਏ।
ਹਾਂਜੀ ਬਾਈ ਜੀ, ਕੀ ਗੱਲ ਹੋਈ ਹੈ ਕੱਲ?
ਗੱਲ ਜੀ ਇਹ ਹੋਈ ਆ, ਆਪਣੇ ਕੱਲ ਸੈਲਜਾਂ ਦੌਰਾ ਸੀਗਾ, ਆਪਣੇ ਪਿੰਡ ਆਈ ਸੀ ਗੱਲ, ਕਈ ਪਿੰਡਾਂ 'ਚ ਵੀ ਹੋਰ ਵੀ ਗਈ ਆ, ਭੀਮੇ ਵੀ ਗਈ ਆ, ਆਪਣੇ ਰੋੜੀ ਵੀ ਆ, ਫੱਗੂ ਵੀ ਆ, ਰੋਹਣ ਵੀ ਆ।
ਠੀਕ ਹੈ।
ਵੀ ਅਸੀਂ ਡੇਰੇ 'ਚ ਮਲੜੀ ਗਏ ਸੀਗੇ ਉਹਦੇ ਇਕੱਠ 'ਚ, ਚਾਹ ਪਾਣੀ ਉੱਥੇ ਕੀਤਾ ਸੀਗਾ ਤੇ ਉੱਥੇ ਆਪਣਾ ਬਟੂਆ ਸੀਗਾ, ਉਹ ਕੱਢਿਆ ਗਿਆ।
ਠੀਕ ਹੈ। ਕਿੰਨੇ ਕੁ ਪੈਸੇ ਸੀ ਬਟੂਏ 'ਚ?
5,500, 6,000 ਰੁਪਇਆ ਸੀਗਾ।
ਠੀਕ ਹੈ।
ਉਹ ਗਿਣਤੀ ਨਹੀਂ ਸੀ ਪੈਸਿਆਂ ਦੀ ਕੋਈ, ਇੰਨਾ ਸੀਗਾ ਅੰਦਾਜ਼ਾ ਸੀਗਾ ਇੰਨਾ ਵੀ ਦੂ ਉੱਤੇ ਹੋਣਗੇ ਬਸ, 5 ਤੋਂ 6 ਤੋਂ ਘੱਟ ਨਹੀਂ ਸੀਗੇ।
ਹਾਂ ਹਾਂ। ਤੇ ਠੀਕ ਹੈ।
ਤੇ ਇੱਕ ਮੋਬਾਈਲ ਸੀ ਮੇਰੇ ਪਿੰਡ ਦਾ, ਸਿਕੰਦਰ ਦਾ, ਇੱਕ ਭੀਮੇ ਤੋਂ।
ਅੱਛਾ, ਬੰਦੇ ਕੋਈ ਲੱਗਿਆ ਬੰਦੇ ਬਾਹਰੋਂ ਸੀ ਜਾਂ ਕਿਵੇਂ ਕੁਛ ਕੋਈ ਪਛਾਣ?
ਬਈ ਨਹੀਂ ਪਤਾ ਲੱਗਿਆ ਇੰਨੇ ਇਕੱਠ 'ਚ ਬੰਦਿਆਂ ਦਾ ਕਿੱਥੋਂ ਸੀ। ਵੀ ਆਹ ਸਮਾਨ ਜ਼ਰੂਰ ਮਿਲਿਆ ਸਾਨੂੰ ਨਹਿਰ ਦੇ ਪੁਲਾਂ ਤੋਂ ਪਰਲੇ ਪਾਸੇ ਮਿਲਿਆ, ਕਿੱਕਰਾਂ ਚੋਂ।
ਅੱਛਾ, ਬਟੂਏ ਮਿਲ ਗਏ ਤੁਹਾਨੂੰ?
ਬਟੂਏ ਸਾਨੂੰ ਮਿਲ ਗਏ, ਖਾਲੀ ਬਟੂਏ ਮਿਲੇ ਆ, ਕੋਈ ਪੈਸਾ ਨਹੀਂ ਮਿਲਿਆ ਇਹਦੇ 'ਚ, ਸਮਾਨ ਸਾਰਾ ਪੂਰਾ ਮਿਲਿਆ ਹੈਗਾ, ਸਾਰੇ ਪੂਰੇ ਸੀ ਕਾਗਜ਼ ਪੱਤਰ।
ਠੀਕ ਹੈ। ਠੀਕ ਹੈ। ਕਾਗਜ਼ ਪੱਤਰ ਤੁਹਾਡੇ ਮਿਲ ਗਏ? ਠੀਕ ਹੈ।
ਵੀ ਇੰਨੇ ਧੰਨਵਾਦ ਉਹਨਾਂ ਜਿਹੜੇ ਕਾਗਜ਼ ਸਾਨੂੰ ਪੂਰੇ ਸੱਟ ਗਏ ਹੈਂ।
ਠੀਕ ਹੈ, ਪੈਸੇ ਪੈਸੇ ਲੈ ਗਏ।
ਹਾਂ, ਪਰ ਅੱਗੇ ਵਾਸਤੇ
ਤੁਹਾਡਾ ਕਿੱਥੇ ਨਿਕਲਿਆ ਬਟੂਆ?
ਮੇਰਾ ਭੀਮੇ ਨਿਕਲਿਆ ਜੀ, ਉਹ ਪੈਰ ਚ ਤੇਰੇ ਕੋਲੇ ਇਸ ਘਾਟਾ।
ਠੀਕ ਹੈ। ਅੱਛਾ, ਤੁਹਾਨੂੰ ਕਾਗਜ਼ ਪੱਤਰ ਤੁਹਾਨੂੰ ਵੀ ਮਿਲ ਗਏ?
ਹਾਂਜੀ, ਮਰੜੀ ਮਿਲਿਆ ਮੈਨੂੰ, ਉਰਲੇ ਪਾਸੇ ਆ ਗਿਆ।
ਅੱਛਾ, ਠੀਕ ਹੈ।
ਹਾਂਜੀ,
ਤੁਹਾਡੇ ਪੈਸੇ ਕਿੰਨੇ ਸੀ?
ਮੇਰਾ 30,000 ਰੁਪਏ ਜੀ।
ਅੱਛਾ, 30,000 ਰੁਪਇਆ। ਤੁਸੀਂ ਕਿਵੇਂ 30,000 ਰੁਪਇਆ ਜੇਬ 'ਚ ਪਾ ਰੱਖਿਆ ਸੀ? ਜਾ ਰਹੇ ਸੀ ਕਿਤੇ?
ਮੈਂ ਜਾਣਾ ਸੀ 20,000 ਤੇ ਕਿਸੇ ਤੋਂ ਫੜਿਆ ਸੀ, ਗੇਟ ਲਿਆਉਣਾ ਸੀ ਮੈਂ ਤੇ ਕੁਛ ਮੇਰੇ ਕੋਲ ਕਿਰਾਏ ਕੱਪੇ ਸੀਗੇ, ਟੈਂਕਰ ਟੂੰਕਰ ਪਾਣੀ ਪਾਉਣਾ ਰਹਿਣਾ ਐ ਕਰਕੇ।
ਠੀਕ ਹੈ। ਘਰ ਦਾ ਗੇਟ ਲੈ ਕੇ ਆਉਣਾ ਸੀ।
ਹਾਂ, ਕੋਈ ਟੈਂਕਰ ਦੇ ਸੀਗੇ ਪੈਸੇ ਕੱਲ੍ਹ ਦਿੱਤੇ ਮੈਨੂੰ ਕਈ ਘਰਾਂ ਨੇ ਪਾਣੀ ਪਾ ਕੇ ਆਇਆ।
ਚਲੋ, ਹੁਣ ਕੋਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਬਾਅਦ ਜਿੱਥੇ ਵੀ ਜਾਂਦੀ ਹੈ ਸੈਲਜਾਂ, ਉਹਦੇ ਨਾਲ ਇਹ ਚੋਰ ਨੇ ਪੱਕੇ ਉਹਦੀ ਪਾਰਟੀ ਨੂੰ ਫੇਲ ਕਰਨ ਵਾਸਤੇ ਇਹ ਕਰ ਰਹੇ ਆ, ਵੀ ਉਹਨਾਂ ਦਾ ਧਿਆਨ ਰੱਖਣਾ, ਉਹਨਾਂ ਨੂੰ ਬੰਦਿਆਂ ਨੂੰ ਚੋਣ ਕੱਢਣ ਵੀ ਕੌਣ ਆ ਬੰਦੇ ਇਹ, ਕੀ ਚੱਕਰ ਆ, ਕੀ ਗੱਲਬਾਤ ਆ, ਵੀ ਇਹ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਕਰ ਰਹੇ ਆ ਕਿ ਕਿਆ ਕਰ ਰਹੇ ਆ ਇਹ।
ਹਾਂ, ਵੀ ਪਰਤਾ ਰੱਖਣਾ ਵੀ। ਹਾਂ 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 ਹਾਂ, ਵੀ ਅੱਗੇ ਗੌਰ ਰੱਖਣ ਵੀ। ਹਾਂ ਹਾਂ, ਜੇਬ ਕੱਟ ਕੇ ਨਾਲ। ਹਾਂ ਹਾਂ ਜੀ,
ਠੀਕ ਹੈ। ਬਾਬਾ ਜੀ, ਤੁਹਾਡਾ ਕੀ ਸੀਗਾ?
ਮੇਰਾ ਮੋਬਾਈਲ ਸੀ ਜੀ, ਕੱਲ ਆਈ ਸੀ ਸ਼ੈਲਜਾ ਉੱਥੇ, ਭੀਮੇ ਆਈ ਸੀ ਜੀ,
ਠੀਕ ਹੈ। ਠੀਕ ਹੈ।
ਪੈਲ ਚ।
ਉੱਥੇ ਮੇਰਾ ਪੈਲਸ ਦੇ ਵਿੱਚ ਮੋਬਾਈਲ ਨਿਕਲ ਗਿਆ ਜੀ। ਇਹ ਨਹੀਂ ਪਤਾ ਵੀ ਕਿਹਨੇ ਕੱਢ ਲਿਆ, ਕਿਹਨੇ ਨਹੀਂ ਕੱਢਿਆ ਜੀ।
ਠੀਕ ਹੈ। ਕਿੰਨੇ ਕੁ ਦਾ ਫੋਨ ਸੀ ਤੁਹਾਡਾ?
10-12 ਹਜ਼ਾਰ ਰੁਪਏ ਦਾ ਮੋਬਾਈਲ ਸੀ ਜੀ, ਗਰੀਬ ਆਦਮੀ ਆ, ਕਿਸ਼ਤਾਂ ਤੇ ਲਿਆ ਸੀ ਮੈਂ ਤਾਂ ਜੀ।
ਅੱਛਾ, ਕਿਸ਼ਤਾਂ ਤੇ ਲਿਆ ਸੀਗਾ।
ਹਾਂਜੀ।
ਠੀਕ ਹੈ।
ਵੀ ਅਸੀਂ ਵੀ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ ਵੀ ਕੋਈ ਵੀ ਪੁਲਿਸ ਮੁਲਾਜ਼ਮ ਨਾਲ ਹੁੰਦੇ ਆ ਜਾਂ ਜਿੰਨੇ ਵੀ ਉਹਨਾਂ ਦੇ ਪਾਰਟੀ ਦੇ ਵਰਕਰ ਮੇਨ ਆ, ਉਹ ਇਸ ਚੀਜ਼ ਦਾ ਧਿਆਨ ਰੱਖਣ।
ਹਾਂ ਵੀ ਹੋਰ ਕੋਈ ਬੰਦਾ ਲੁੱਟੇ
ਹੈਂ, ਸ਼ੀਸ਼ਪਾਲ ਆ, ਉਹਦਾ ਪੀਏ ਆ, ਇਹ ਆ, ਉਹਦਾ ਧਿਆਨ ਰੱਖਣ ਇਸ ਚੀਜ਼ ਦਾ ਵੀ ਗਰੀਬਾਂ ਦੀ ਬਹੁਤ ਗਰੀਬ ਮਾਰੀ ਹੋਈ ਜਾਂਦੀ ਇੱਕ ਤਰ੍ਹਾਂ ਦੀ।
ਠੀਕ ਹੈ। ਠੀਕ ਹੈ।
ਇਹ ਕੱਟ ਜਾਂਦੇ ਸਾਰੇ ਲੁੱਟੇ।